ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸਵੇਰੇ ਟਾਈਮ ਨਾਲ ਹੀ ਆ ਗਏ, ਅਜੇ ਛੇ ਸਵਾ ਛੇ ਹੋਏ ਆ। ਟਾਈਮ ਦੇਖ ਲਓ ਕਿੰਨਾ ਚੜਿਆ ਹੋਇਆ। ਤੇ ਪਨੀਰੀ ਦਾ ਛਿੱਟਾ ਦੇਣ ਲੱਗੇ ਆ ਛੱਬੀ ਝੋਨੇ ਦੀ। ਤੇ ਅੱਜ ਲਾਈਟ ਸੀਗੀ, ਮੈਂ ਕਿਹਾ ਤੂੰ ਪਾਣੀ ਭਰਨੀ ਵੀ ਦੇਖੀ ਜਾਊ। ਲੇਜ਼ਰ ਕਰਾ ਲਾਇਆ ਸੀ, ਦੇਖ ਲਓ ਪਿਆ ਨਾ ਖੱਤਾ ਪੱਧਰ, ਮਾੜਾ ਮਾੜਾ ਪਾਣੀ ਖੜਾ ਬਸ। ਬਾਹਲਾ ਜ਼ਿਆਦੇ ਸੰਘਣਾ ਛਿੱਟਾ ਨਾ ਦਿਓ ਮੰਗੂ, ਹਿਸਾਬ ਦਾ ਹੀ ਹੋਵੇ। ਕੋਈ ਨਾ ਬਾਈ, ਤੂੰ ਲੱਤ ਠੀਕ ਕਰ ਲੈ ਪਹਿਲਾਂ, ਫੇਰ ਦੇਈ ਚੱਲਿਆ ਕਰੀ। ਇਦੂ ਵਧੀਆ ਕੀ ਹੁੰਦਾ ਹਨਾ, ਮੋਟਰ ਤੇ ਆ ਕੇ ਚੁੱਲ੍ਹੇ ਦੀ ਚਾਹ। ਯਾਰ ਅਸਲ 'ਚ ਨਾ ਆਪਾਂ ਚਲੋ ਸੁੱਖ ਸਹੂਲਤਾਂ ਹੋ ਗਈਆਂ ਹਨਾ, ਆਪਣੇ ਘਰੇ ਵੀ ਪਹਿਲਾਂ ਚਾਹ ਚੂਹ ਚੁੱਲ੍ਹੇ 'ਤੇ ਹੀ ਬਣਦੀ ਹੁੰਦੀ ਸੀ। ਚਲੋ ਹੁਣ ਗੈਸਾਂ ਦੀਆਂ ਸੁੱਖ ਸਹੂਲਤਾਂ ਆ ਗਈਆਂ ਕਿ ਹਟ ਗਈ ਹਨਾ। ਉਹ ਸ਼ਾਇਦ ਕਈ ਵੀਰਾਂ ਨੂੰ ਨਾ ਇਹ ਪਸੰਦ ਆਵੇ ਗੱਲ ਕਿ ਜਿਵੇਂ ਨਾ ਆਪਾਂ ਜਦੋਂ ਚਾਹ ਪੀਂਦੇ ਹੁੰਦੇ ਹਾਂ, ਚਾਹ ਬਣਦੀ ਹੁੰਦੀ ਹੈ, ਜਦੋਂ ਨਾ ਚਾਹ ਬਣਦੀ ਹੁੰਦੀ ਹੈ ਚੁੱਲ੍ਹੇ 'ਤੇ, ਜਿਹੜਾ ਧੂੰਏ ਦਾ ਸਵਾਦ ਚਾਹ 'ਚ ਪੈਂਦਾ, ਉਹਦੇ ਨਾਲ ਚਾਹ ਦਾ ਟੇਸਟ ਹੀ ਵੱਖਰਾ ਹੋ ਜਾਂਦਾ। ਜਿਹੜੇ ਜਿਹੜੇ ਵੀਰਾਂ ਨੇ ਪੀਤੀ ਹੋਊ ਚਾਹ ਉਹ ਉਹਨਾਂ ਨੂੰ ਤਾਂ ਪਤਾ ਵਾ, ਪਰ ਜਿਨ੍ਹਾਂ ਨੇ ਨਹੀਂ ਪੀਤੀ ਉਹਨਾਂ ਨੂੰ ਨਹੀਂ ਪਤਾ। ਅਤੇ ਇੱਕ ਡੋਲੂ ਦੀ ਚਾਹ ਪੀਣ ਦਾ ਸਵਾਦ ਵੱਖਰਾ ਹੁੰਦਾ ਸੀ ਉਦੋਂ, ਪਤਾ ਨਹੀਂ ਯਾਨੀ ਕਿ ਕੀ ਟੇਸਟ ਹੁੰਦਾ ਸੀ। ਪਹਿਲਾਂ ਡੋਲੂਆਂ 'ਚ ਹੀ ਚਾਹ ਆਉਂਦੀ ਹੁੰਦੀ ਸੀ, ਆਹ ਕਿੱਥੇ ਥਰਮੋਸ਼ਾਂ ਥਰਮੋਸ਼ਾਂ ਸੀਗੀਆਂ ਹੈ ਨਾ, ਡੋਲੂ 'ਚ ਚਾਹ ਆਉਣੀ, ਢੱਕਣ 'ਚ ਪਾ ਕੇ ਪੀ ਲੈਣੀ ਹੈ ਨਾ, ਅਤੇ ਉਹ ਸਵਾਦ ਵੱਖਰਾ ਹੁੰਦਾ। ਕੈਨੀਆਂ 'ਚ ਵੀ ਨਹੀਂ, ਡੋਲੂ 'ਚ, ਡੋਲੂ ਵਾਲੀ ਚਾਹ ਡੋਲੂ 'ਚ ਆਉਂਦੀ ਹੁੰਦੀ ਚਾਹ, ਉਹ ਵੀ ਸਵਾਦ ਵੱਖਰੇ ਸੀਗੇ। ਕੋਲੇ ਟਰੀਆਂ ਮੁੱਕ ਗਈਆਂ ਸੀਗੀਆਂ, ਅੱਜ ਸ਼ੁਰੂ ਕਰੀ ਆ ਪਨੀਰੀ ਦੂਜੇ ਲੋਟ ਬੀਜਣੀ, ਪੁਰਾਣੇ ਟਾਈਪ ਵਾਲੀ ਹੈ ਨਾ। ਤੇ ਉਹ ਵੀ ਦੇਖ ਲਓ ਪ੍ਰੋਸੈਸ, ਪਹਿਲਾਂ ਥੱਲੇ ਕਾਗਜ਼ ਵਿਛਾ ਲੈਣਾ ਵੀ ਖੱਤਾ ਪੂਰਾ ਵਧੀਆ ਬਰੀਕ ਹੋਵੇ। ਤੇ
ਡੈਡੀ ਨਾਲ ਕਹਿ ਦੇ, ਮੈਂ ਤਾਂ ਕਹਿ ਦੇ।
ਇੱਥੇ ਮਿੱਟੀ ਹੋਰ ਪਊ। ਤੇਰਾ ਨਾਂ ਕੀ ਮੁੰਨਰ?
ਤੂੰ ਨਹੀਂ ਆਇਆ ਜਾਣਾ ਭਾਈ।
ਹਾਂ।
ਹਾਂ, ਉਹ ਤਾਂ ਡੈਡੀ ਨੇ।
ਮਿੱਟੀ ਆਹ ਆ ਕਿਸੇ ਕਿਸੇ ਫਰਮੇ ਤੁਹਾਡੀ ਘੱਟ ਆ ਮਿੱਟੀ। ਆ ਦੇਖੋ, ਆ ਇਹਦੇ ਬਰੋਬਰ ਕਰਨੀ ਆ ਮਿੱਟੀ ਆਪਾਂ ਆ ਫੱਟੀ ਦੇ। ਆ ਜਿਹੜਾ ਥੱਲੇ ਵਾਲਾ ਲੋਹੇ ਦਾ ਪੈਪ ਆ, ਉਹਦੇ ਬਰੋਬਰ ਚਾਹੀਦੀ ਆ ਛੋਟੂ ਮਿੱਟੀ। ਹਾਂ, ਕਿਤੇ ਵੀ ਘੱਟ ਨਾ ਰਵੇ ਉਦੋਂ ਮਿੱਟੀ। ਥੱਲੇ ਫਰਮ ਕਾਗਜ਼ ਵਿਛਾ ਲੈਣਾ, ਉੱਪਰ ਆ ਫਰੇਮ ਬਣਾਏ ਹੋਏ ਆਪਣੇ ਕੋਲ ਤਾਂ ਫਰੇਮ ਬਹੁਤ ਬਣਾਏ ਹੋਏ। ਉਹ ਦੇਖੋ ਕਿੰਨੇ ਪਿਆ। ਐਵੇਂ ਕਰੋ ਨਾ, ਜੇ ਬੰਦੇ ਜ਼ਿਆਦੇ ਹੋ ਤਾਂ ਇੱਕ ਫਰੇਮ ਅਗਲਾ ਸ਼ੁਰੂ ਕਰੋ। ਕਾਹਤੋਂ ਵਿੱਚ ਵੱਜਦੇ ਫਿਰਦੇ ਹੋ? ਫਰੇਮ ਆਪਣੇ ਕੋਲੇ ਕਿੰਨੇ ਆ, ਜਿੰਨੇ ਮਰਜ਼ੀ ਧਰ ਦੋ।
ਮੈਂ ਵੀ ਕਹਾਂ ਯਾਰ, ਕੋਈ ਫਰਕ ਹੈਗਾ
ਕੀ ਹਾਲ ਆ ਬਹੁਤ ਗੱਲ।
ਆਹ ਚੀਜ਼।
ਆਹ ਦੇਖ ਲੈ, ਆਹ ਦੇਖ ਲੈ, ਅਕਲ ਅਕਲ ਦੇਖ ਲੈ ਅਕਲ।
ਨਾ ਹੁਣ ਤੂੰ ਵੀਡੀਓ ਬਣਾਉਣ ਲੱਗ ਗਿਆ।
ਤਾਂ ਵੀਡੀਓ ਤੂੰ ਹੀ ਪੁੱਠਾ ਕਰਿਆ। ਬੰਦੇ ਮੈਨੂੰ ਕਹਿਣ ਵੀ ਤੁਸੀਂ ਕਹਿੰਦੇ ਸ਼ੀਸ਼ਾ ਪੁੱਠਾ ਲਾਈ ਫਿਰਦੇ ਹੋ
ਕਿਹੜੇ ਕਹਿੰਦੇ?
ਵੀਡੀਓ 'ਚ ਦੇਖ ਕੇ।
ਨਾ, ਇਹ ਉਦੋਂ ਤਾਂ ਨਹੀਂ ਪ- ਲਾਇਆ।
ਤੇ ਮੈਂ ਕਿਹਾ ਸਾ ਹੈ ਆਹੋ।
ਥੱਲੇ ਵਾਲਾ ਵੀ ਖੋਲਦਾ ਅੱਜ ਮੈਂ ਦੇਖਿਆ। ਹਾਂ,
ਉਹੀ ਗੱਲ ਕਰਦਾ ਨਾ ਮੈਂ।
ਅੱਜ ਆਪਾਂ ਇੱਥੇ ਲੈਮੀਨੇਸ਼ਨ ਕਰਾਤਾ, ਮਗਰਾੜ ਰੰਗ ਨਹੀਂ ਲਊਗਾ, ਪੇਪਰ ਲਵਾਤਾ ਤੇ ਆ ਵੀ ਕਾਲੇ ਕਰਾਤੇ।
ਹੁਣ ਇਹਦੇ ਵਾਲੀ ਕੱਢ ਕੇ ਇਹਦੇ
ਜੰਬੀ ਬਾਈ ਨੇ ਇੱਕ ਹੋਰ, ਜੰਬੀ ਬਾਈ ਨੇ ਸੁੱਚ ਵੀ ਤੋੜੀ ਆ। ਆਹ ਇੰਨੀ ਵਧੀਆ ਉਹ ਸਾਲੀ ਆਪ ਦੀ ਨਜ਼ਰੀ ਲੱਗ ਗਈ। ਪਹਿਲੇ ਦਿਨ ਐਲਈਡੀਆਂ ਲੱਗ ਚੱਲਦੀਆਂ ਹੀ ਬਹੁਤ ਸੋਹਣੀਆਂ ਲੱਗਦੀਆਂ ਸੀ।
ਹੁਣ ਉਹ ਲਾ ਲੈਣਗੇ ਨਵੇਂ ਜਾਂ ਕਿਵੇਂ?
ਆ ਲਾਉਣਗੇ,
ਪੈਸੇ ਲੈਣਗੇ
ਤੇ ਨਜ਼ਰ ਤਾਂ ਨਹੀਂ ਮੇਰੀ ਲੱਗੀ?
ਤੇਰੀ ਹੀ ਨਜ਼ਰ ਲੱਗੀ ਆ।
ਤੁਸੀਂ ਕਹਿੰਦੇ ਅਸੀਂ ਜਗਾਈਆਂ ਸੋਹਣੀਆਂ
ਲੈ ਹਾਂ, ਫਿਰ ਸੋਹਣੀਆਂ ਲੱਗਦੀਆਂ ਸੀ ਲਾਈਟਾਂ।
ਬਾਈ ਯਾਰ।
ਨਹੀਂ, ਉਹ ਜੰਮਿਆ ਸੀ।
ਜੰਮੇ ਨੂੰ ਕੀ ਉਹ ਮਾਰਦੇ ਬਸ।
ਸ਼ੀਸ਼ੇ ਦੇ ਵਿੱਚ ਝਰੀਟ ਹੁੰਦੀ ਹੁੰਦੀ ਆ।
ਫਿਰ ਤੇਰਾ ਉਹਦੀ ਗੁੱਲੀ ਕੱਢ ਕੇ ਇਹ ਚ ਪਾ ਦੇ, ਦੇਣੀ ਨਹੀਂ ਗੁੱਲੀ ਇਹਨੂੰ। ਆਪਦੀ ਘਰ ਲੱਭੇ ਕਿੱਥੇ ਆ?
ਇਹ ਨਵੇਂ ਕੰਮ ਆ ਬਾਈ।
ਹਾਂ, ਸੌਖਾ ਤਰੀਕਾ ਲੱਭ ਜਾਂਦਾ ਇਹਨਾਂ ਨੂੰ ਵੀ ਬਸ ਨੇੜੇ। ਆਪਾਂ ਵੀ ਕਾਲੇ ਕਰਾ ਦਿੰਦੇ ਆ ਲਾਈਨਾਂ।
ਇਹਦਾ ਡਰਾਈਵਰ ਹੁਣ ਮੈਂ ਲੁਕੋ ਕੇ ਰੱਖਿਆ ਹੋਇਆ।
ਨਾ ਉਹ ਰੱਖਣਾ ਹੀ, ਉਹ ਰੱਖਣਾ ਹੀ ਨਹੀਂ ਬਾਈ ਆਪਾਂ।
ਨਹੀਂ ਨਹੀਂ, ਉਹ ਇਹੋ ਜਿਹੀ ਜਗ੍ਹਾ ਰੱਖੀ।
ਇਹ ਆਪਣਾ ਪੇਂਟਰ ਬਾਈ ਆ ਮੋਦਗਿੱਲ, ਸਾਡੇ ਜੋਧਾ ਅੱਡੇ ਜੀ ਆ ਚਾਨੇ ਡਾਕਟਰ ਦੇ ਕੋਲੇ।
ਇਹਦੀ ਤਾਂ ਲੋੜ ਨਹੀਂ, ਆਹ ਮੇਨ ਆ ਤੇ ਇੱਕ ਉਹ ਮਗਰ ਲੱਗਿਆ ਹੋਇਆ ਉਹਨੇ ਕਰਤਾ।
ਜਦੋਂ ਮਰਜ਼ੀ ਕਰਵਾ ਲਓ ਇਹ ਤੋਂ। ਵੀਰ ਵਿਚਾਰਾ ਘਰੇ ਆ ਕੇ ਕਰ ਜਾਂਦਾ, ਆਪਣੇ ਤਾਂ ਸਾਰਾ ਕੰਮ ਘਰੇ ਆ ਕੇ ਕਰ ਜਾਂਦਾ, ਜਿੰਨਾ ਮਰਜ਼ੀ ਕਰਵਾਈ ਚੱਲੀਏ ਘਰੇ ਹੀ ਕਰ ਜਾਂਦਾ। ਆ ਦੇਖੋ ਉੱਤੇ ਨਾ ਇਹਦੇ ਲੈਮੀਨੇਸ਼ਨ ਕਰਤਾ ਇੱਥੇ ਤੱਕ ਵੀ ਚਲੋ ਝਰੀਟ ਬਿਲਕੁਲ ਨਹੀਂ ਪਊ ਕਿਸੇ ਵੀ ਚੀਜ਼ ਦੀ, ਹਨਾ। ਕਰਾਉਣੇ ਅਰਜਨ ਤੇ ਵੀ ਦੀ, ਪਰ ਅਰਜਨ ਤੇ ਨਾ ਉਹ ਆ ਲਾਈਨਾਂ ਜੀਆਂ ਵਾਲੀਆਂ ਨੇ, ਇਹ ਤੇ ਸਹੀ ਨਹੀਂ ਆਉਣੀ ਲੈਮੀਨੇਸ਼ਨ। ਕਰਾਉਣੀ ਤਾਂ ਇਹ ਤੇ ਵੀ ਸੀਗੀ। ਉਹ ਸੁੱਕ ਜੇ ਚ ਨਾ ਟਰੈਕਟਰ ਦਾ ਨਾਂ ਸੀ ਵੱਜਿਆ ਰਹਿੰਦਾ, ਮਾੜਾ ਜਿਹਾ ਮੀਂਹ ਪਾ ਦੇਵੇ ਰੱਬ, ਨਜ਼ਾਰੇ ਹੀ ਵੱਖਰੇ ਹੋ ਜਾਣ।
ਉਹਦਾ ਬੜੇ ਦਾ ਥੋੜਾ ਜਿਹਾ ਨਾ ਉੱਠ ਖੜਿਆ ਇੱਥੋਂ ਸਪੀਕਰ ਜਿਹਾ ਉਹਦੇ।
ਅੱਛਾ ਜੀ, ਕੋਈ ਨਹੀਂ, ਉਹ ਕਰ ਦਾਂਗੇ।
ਉਹ ਵਾਲੇ ਟਰੈਕਟਰ ਦਾ ਹੋ ਜੂ ਵੀਰੇ ਹੱਲ?
ਹਾਂ ਹਾਂ, ਕਰ ਦਾਂਗੇ, ਕੋਈ ਨਹੀਂ।
ਉਹ ਵੀ ਦੇਖ ਲਿਓ ਮਾੜਾ ਜਿਹਾ।
ਕੋਈ ਨਹੀਂ।
ਉਹ ਪੰਗਾ ਪਤਾ ਕੀ ਆ, ਜੇ ਜਿਵੇਂ ਕਈ ਵਾਰੀ ਜਿਵੇਂ ਡੀਜ਼ਲ ਹੋ ਜਾਂਦਾ ਜ਼ਿਆਦੇ, ਨਿਕਲ ਜਾਂਦਾ ਆ, ਉਹਦੇ ਨਾਲ ਹੋਇਆ ਹੋਇਆ ਹੈ।
ਅੱਛਾ, ਉਹ ਠੀਕ ਹੈ। ਠੀਕ ਹੈ, ਕੋਈ ਨਹੀਂ, ਲਾ ਦਾਂਗੇ।
ਅੱਜ ਫੇਰ ਜਾਣਾ ਨਵੀਆਂ ਮੋਟਰਾਂ ਤੇ ਪਾਉਣ ਖੱਤੇ, ਕਿਉਂਕਿ ਕੱਲ੍ਹ ਨੂੰ ਹੈਗੀਆਂ ਸਵੇਰੇ ਵੋਟਾਂ, ਉਹਦੇ ਕਰਕੇ ਸਵੇਰੇ ਫਿਰ ਜਾ ਨਹੀਂ ਹੋਣਾ। ਮੈਂ ਕਿਹਾ ਸਾਰੇ ਜਣੇ ਵੋਟਾਂ ਪਾਇਓ। ਫਿਰ ਪਤਾ ਕੀ ਆ, ਨਹੀਂ ਵੋਟਾਂ ਤਾਂ ਚਲੋ ਅੱਠ ਵਜੇ ਪੈ ਜਾਣੀਆਂ, ਅੱਠ ਵਜੇ ਪਾ ਕੇ ਉਹ ਜਾਨੂੰ ਉੱਥੇ ਜਾਣਾ, ਫਿਰ ਦੁਪਹਿਰ ਹੋ ਜਾਂਦੀ ਆ। ਮੈਂ ਕਿਹਾ ਹੁਣ ਤਿੰਨ ਵਜੇ ਤੋਂ ਬਾਅਦ ਹੁਣ ਝੁੱਟੀ ਲੈ ਆਉਂਦੇ ਆ ਚਾਰ ਪੰਜ ਘੰਟੇ ਹਨਾ, ਤੇ ਉਨੀ ਝੁੱਟੀ ਫਿਰ ਕੱਲ੍ਹ ਨੂੰ ਫੇਰ ਲਾ ਦਾਂਗੇ, ਕੱਲ੍ਹ ਨੂੰ ਵੀ ਦੁਪਹਿਰੋਂ ਬਾਅਦ ਲਾ ਦਾਂਗੇ। ਚਲੋ ਉਨੇ ਨਾਲ ਆਪਣੇ ਖੱਤੇ ਪੈ ਜਾਣੇ ਆ ਬਸ। ਤੇ ਪਨੀਰੀ ਬਹੁਤ ਸੋਹਣੀ ਹਰੀ ਆ। ਤੇ ਬਸ ਅੱਜ ਹੁਣ ਦੂਜੇ ਲੋਟ ਵਾਲੀ ਪਨੀਰੀ ਬੀਜਣ ਲੱਗੇ ਆ ਹੱਥਾਂ ਨਾਲ, ਯਾਨੀ ਕਿ ਫਰਮੇ ਲਾ ਕੇ। ਦੇਖੋ ਅੱਜ ਲੱਗੇ ਸੀ ਦੂਜੇ ਖੱਤੇ ਵਾਹੁਣ, ਕਿਉਂਕਿ ਕੱਲ੍ਹ ਨੂੰ ਹੈਗੀਆਂ ਵੋਟਾਂ। ਮੈਂ ਕਿਹਾ ਸਵੇਰੇ ਸਵੇਰੇ ਕਾਹਨੂੰ ਆਵਾਂਗੇ ਹਨਾ, ਵੀ ਪਹਿਲਾਂ ਬੰਦੇ ਵੋਟਾਂ ਪਾ ਲੈਣਗੇ, ਵੋਟਾਂ ਪਾਉਣ ਤੋਂ ਬਾਅਦ ਫਿਰ ਜਾਨੂੰ ਦੁਪਹਿਰਾ ਹੋ ਜਾਣਾ, ਅੱਠ ਕੁ ਵਜੇ ਤਾਂ ਵੋਟ ਸ਼ੁਰੂ ਹੁੰਦੀ ਹੁੰਦੀ ਆ, ਵੀ ਫਿਰ ਦੁਪਹਿਰੇ ਕਾਹਨੂੰ ਆਵਾਂਗੇ, ਵੀ ਹੁਣ ਝੁੱਟੀ ਲਾ ਲੈਣੇ ਥੋੜ੍ਹਾ ਟਾਈਮ। ਹੁਣ ਪੰਜ ਕੁ ਵਜੇ, ਪੰਜ ਸਵਾ ਪੰਜ ਹੋ ਗਏ, ਚਲੋ ਮੌਸਮ ਠੀਕ ਆ। ਆਪਾਂ ਖੇਤ ਵਾਹੁਣ ਹੁਣ ਆ ਗਏ। ਮੈਂ ਕਿਹਾ ਹੁਣ ਲਾ ਲਓ ਦੋ ਤਿੰਨ ਘੰਟੇ ਲੈ ਜਿੱਥੋਂ ਚਾਹੇ ਆਹ ਕਰ ਲੈ ਚਾਹੇ ਆਹ ਕਰ ਲੈ, ਵੀ ਦੋ ਤਿੰਨ ਘੰਟੇ ਹੁਣ ਲਾ ਦਿੰਨੇ ਆ, ਵੀ ਦੋ ਤਿੰਨ ਘੰਟੇ ਕੱਲ੍ਹ ਨੂੰ ਵੀ ਦੁਪਹਿਰੋਂ ਬਾਅਦ ਫੇਰ ਲਾਵਾਂ, ਵੀ ਐਵੇਂ ਹੀ ਲਾ ਦਿੰਨੇ ਆ ਹਨਾ। ਤੇ ਆਪਾਂ ਉੱਧਰਲੀਆਂ ਮੋਟਰਾਂ ਤੇ ਤਾਂ ਮੱਥਾ ਟੇਕਤਾ ਸੀ ਉੱਦਣ ਹੀ, ਤੇ ਇਹਦੇ ਤੇ ਵੀ ਹੁਣ ਟੇਕ ਦਿੰਨੇ ਆ ਹਨਾ, ਕਿਉਂਕਿ ਮੱਥਾ ਟੇਕੇ ਬਿਨਾਂ ਤਾਂ ਨਹੀਂ ਗੁਜ਼ਾਰਾ ਆਪਣਾ। ਵਾਹਿਗੁਰੂ ਨੂੰ ਧਿਆ ਕੇ ਹੀ ਸਾਰਾ ਕੁਝ ਮਿਲਦਾ ਵਾ, ਵਾਹਿਗੁਰੂ ਬਿਨਾਂ ਨਹੀਂ ਕੁਛ ਵੀ ਗਤੀ ਆਪਣੀ ਹਨਾ। ਬਸ ਬਾਬਾ ਤਰੱਕੀਆਂ ਬਖਸ਼ੇ, ਕਾਮਯਾਬੀ ਬਖਸ਼ੇ, ਘਾਟਾ ਨਾ ਪਵੇ ਯਾਰ। ਬਸ ਜਦੋਂ ਨਾ ਫਸਲ ਮਾਰ ਜਾਂਦੀ ਆ ਬਸ ਉਦੋਂ ਦੁੱਖ ਹੁੰਦਾ। ਮਿਹਨਤ ਪੂਰੀ ਕਰਦੀ ਕਰੀਦੀ ਆ, ਜਦੋਂ ਫਸਲ ਮਾਰ ਜਾਂਦੀ ਆ ਵੀ ਹਾਂ ਰੇਟ ਮੰਦਾ ਹੋ ਗਿਆ ਨਜਾਇਜ਼ ਹੀ ਹਨਾ, ਉਹ ਚੀਜ਼ਾਂ ਮਾਰ ਜਾਂਦੀਆਂ। ਤੇ ਤਿੰਨੇ ਟਰੈਕਟਰ ਆਏ ਆ ਅੱਜ, ਤੇ ਜੰਬੀ ਬਾਈ ਆਪਦਾ ਅੱਜ ਲੈ ਆਇਆ ਟਰੈਕਟਰ।
ਜੰਬੀ ਬਾਈ ਆਪਦੇ ਵਾਲਾ ਲਿਆਇਆ ਅੱਜ ਜਹਾਜ਼, ਕਹਿੰਦਾ ਮੈਂ ਤਾਂ ਅਰਜਨ ਹੀ ਚਲਾਊਂ ਆਪਦਾ। ਮੈਂ ਕਿਹਾ ਚਲਾ ਲਾ। ਕਰ ਲਿਆ ਜੰਬੀ ਬਾਈ ਨੇ ਸ਼ੁਰੂ ਅਰਜਨ ਆਪਦਾ, ਬੋਰੀਆਂ ਹੋਰ ਰੱਖਤੀਆਂ ਉੱਤੇ। ਜੰਬੀ ਦੋ ਦੋ ਬੋਰੀਆਂ ਹੋਰ ਚੜਤੀਆਂ, ਮੈਂ ਕਿਹਾ ਰੱਖ ਲਾ ਕੋਈ ਨੀ। ਪਰ ਤਵੀਆਂ ਲੱਗਦੀਆਂ ਬਹੁਤ ਆ, ਬਸ ਆਹ ਖੱਤੇ ਬਹਾ ਕੇ ਫਿਰ ਤਵੇ ਲਿਆ ਕੇ ਨਵੇਂ ਪਾ ਦੇਣੇ ਆਪਾਂ ਇਹਨਾਂ ਦੇ। ਤੇ ਇਹ ਅੱਗ ਆਪਾਂ ਨਹੀਂ ਲਾਈ ਸੀ, ਆਪਾਂ ਤਾਂ ਅੱਗ ਦੇ ਸਖਤ ਖਿਲਾਫ ਆ, ਕਿਉਂਕਿ ਇਹ ਪਹਿਲਾਂ ਹੀ ਮਗਰੋਂ ਹੀ ਕਿਤੋਂ ਆਈ ਹੋਈ ਅੱਗ, ਮਗਰੋਂ ਹੀ ਲੱਗ ਗਈ ਸੀ ਅੱਗ ਖੇਤਾਂ 'ਚ। ਆਪਾਂ ਨਹੀਂ ਬਿਲਕੁਲ ਵੀ ਅੱਗ ਲਾਉਣ ਦੇ ਹੱਕ 'ਚ ਹਨਾ, ਤੇ ਕਿਉਂਕਿ ਮਗਰੋਂ ਆਈ ਸੀ ਅੱਗ। ਆਹ ਦਰਖਤ ਦਰੁਖਤ ਵੀ ਪਹਿਲਾਂ ਦੀ ਲੱਗੀ ਹੋਈ ਅੱਗ ਇੱਥੇ। ਆਹ ਦੇ ਦਰਖਤ ਬਹੁਤ ਮੱਚ ਕੇ ਵਿਚਾਲੇ ਪਏ ਹੁਣ ਸੀਗੇ ਦਰਖਤ, ਸੇਕ ਸੂਕ ਲੱਗ ਗਿਆ ਕਾਫੀ ਦਰਖਤਾਂ ਨੂੰ। ਤੇ ਉਧਰ ਪਿੱਤਰ ਹੁਣਾਂ ਨੇ ਵੀ ਕਰ ਲਿਆ ਸ਼ੁਰੂ ਕੰਮ ਆਪਦਾ। ਪਿੱਤਰ ਲੱਗਿਆ ਹੋਇਆ ਤੇ ਕਮਲ ਲੱਗਿਆ ਹੋਇਆ। ਬਾਲੇ ਵੀਰ ਕਹੀ ਜਾਂਦੇ ਨੇ ਵੀ ਕਮਲ ਕੌਣ ਆ, ਕਮਲ ਭਰਾਵਾ ਭਰਾ ਭਰਾ ਵਾ ਆਪਣਾ, ਠੀਕ ਨੀ। ਬਹੁਤ ਵੀਰ ਕਹਿੰਦੇ ਆ ਵੀ ਕਮਲ ਕੌਣ ਆ, ਕਮਲ ਕੌਣ ਆ, ਕਮਲ ਵੀਰਾ ਵਾ, ਛੋਟਾ ਭਰਾ ਵਾ। ਜਿੱਦਾਂ ਪਿੱਤਰ ਆ ਉਦਾਂ ਹੀ ਕਮਲ ਆ, ਠੀਕ ਆ ਨਾ। ਹੁਣ ਇਹ ਮੈਨੂੰ ਵੀ ਮਿੱਟੀ ਦੇ ਨਾਲ ਪਿੱਤਰ ਨੇ ਗਲਤ ਸ਼ੁਰੂ ਕੀਤਾ। ਇਹ ਸਾਲਾ ਹਾਈਡ੍ਰੋਲਿਕ ਤਵੀਆਂ ਦੀ ਮੌਜ ਆ ਇਹੀ ਬਸ, ਜਿੱਦਾਂ ਮਰਜ਼ੀ ਪੱਟੀ ਚੱਲੋ ਖੱਤੇ, ਕੋਈ ਦਿੱਕਤ ਨਹੀਂ। ਬਸ ਆਪਣੀ ਅੱਜ ਗੱਡੀ ਸਰਵਿਸ ਹੋਣੀ ਦਿੱਤੀ ਹੋਈ ਆ ਬਲੈਰੋ, ਉਹ ਕੱਲ੍ਹ ਨੂੰ ਮਿਲ ਜਾਣੀ ਆ। ਫੇਰ ਆਹ ਧੋ ਕੇ ਰਾਣੀ ਸੁੰਦਰਾ ਖੜਾ ਦੇਣੀ ਆ। ਫੇਰ ਤਾਂ ਇਹ ਕਦੇ ਕਦੇ ਚੱਕ ਲਾਂਗੇ ਜੇ ਚੱਕਣੀ ਪਈ, ਨਹੀਂ ਤਾਂ ਹੁਣ ਸੀਜ਼ਨ ਤੋਂ ਬਾਅਦ ਹੀ। ਤੇ ਕਿਉਂਕਿ ਆਪਣੇ ਕੋਲ ਤਾਂ ਫਿਰ ਉਹੀ ਹੁੰਦੀ ਆ, ਕਿਉਂਕਿ ਫਿਰ ਉਹ 'ਚ ਫਿਰਨਾ ਤੁਰਨਾ ਸੌਖਾ ਰਹਿੰਦਾ, ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ ਖੜੇ ਰਹੋ, ਕੋਈ ਦਿੱਕਤ ਨਹੀਂ। ਇਹ ਪਾਉਂਦਾ ਰੌਲਾ ਜੰਬੀ ਬਈ ਵਾਲਾ ਪੂਰਾ। ਐਨ ਪੂਰੀਆਂ ਤਵੀਆਂ ਫੁੱਲ ਖੋਲੀਆਂ ਹੋਈਆਂ। ਦੇਖ ਲਓ ਵੀ ਕਈ ਵੀਰ ਕਹਿੰਦੇ ਨੇ ਪਰਫਾਰਮੈਂਸ, ਪੂਰੀਆਂ ਫੁੱਲ ਤਵੀਆਂ ਖੋਲੀਆਂ ਹੋਈਆਂ ਤੇ ਉੱਪਰ ਚਾਰ ਬੋਰੇ ਧਰੇ ਹੋਏ ਆ, ਤੇ ਤਵੀਆਂ ਪੂਰੀਆਂ ਘਸੀਆਂ ਹੋਈਆਂ ਕਿ ਐਨ ਪੂਰੀਆਂ ਲੱਗਦੀਆਂ ਤਵੀਆਂ।
ਦੇਖ ਲਓ ਪੂਰਾ ਪੱਟ ਗਈਆਂ, ਨਾਲੇ ਇੱਕ ਵਾਰ ਵਾਹਿਆ ਪੂਰਾ ਖੇਤ ਪੱਟ ਗਈਆਂ। ਦੇ ਦੇਖ ਲਓ, ਨਹੀਂ ਕਹਿੰਦਾ ਤਾਂ ਬੰਦਾ ਵੀ ਪਹਿਲੇ 'ਚ ਤਵੀਆਂ ਨਹੀਂ ਲੱਗਦੀਆਂ ਹਨਾ। ਦੇਖ ਲਓ ਪਹਿਲੇ 'ਚ ਵੀ ਐਨ ਪੂਰੀਆਂ ਤਵੀਆਂ ਲੱਗਦੀਆਂ ਆਉਂਦੀਆਂ ਵੀ ਐਨ ਟਰੈਕਟਰ ਪੂਰਾ ਢਾਟ ਪਾਉਂਦਾ। ਹਾਂ, ਸੁੱਕੇ ਖੱਤੇ ਆ ਪਰ ਤਵੀਆਂ ਪੂਰੀਆਂ ਐਨ ਖੁੱਬਦੀਆਂ ਨੇ, ਕਿਉਂਕਿ ਤਵੀਆਂ ਸਾਡੀਆਂ ਘਸੀਆਂ ਹੋਈਆਂ ਵਾਲੀਆਂ ਲੱਗਦੀਆਂ ਬਹੁਤ ਜ਼ਿਆਦਾ। ਇਹ ਆਪਣੀਆਂ ਹੀ ਪਈਆਂ ਨੇ ਵੀਰੇ ਖੇਤ ਦੀਆਂ, ਤੇ ਬੰਨਾ ਬੁੰਨਾ ਸਾਫ਼ ਹੋ ਜੂ ਵੱਢਣ ਦੇ ਨਾਲ। ਆਪਾਂ ਬਾਹਰਲੇ ਖੱਤਿਆਂ ਦੇ ਵਿੱਚ ਤਾਂ ਆਲੇ ਦੁਆਲੇ ਦੇ ਖੱਤਿਆਂ ਵਿੱਚ ਤਾਂ ਇਹਨਾਂ ਨੂੰ ਕਿਹਾ ਹੁੰਦਾ ਵੀ ਨਾ ਕਿਸੇ ਦੀ ਸੜਕ ਨਾਲ ਤਵੀ ਲਾਇਓ ਭਰਾਵੋ, ਨਾ ਕਿਸੇ ਦੀ ਪੱਕੀ ਪੱਟ ਨਾਲ ਲਾਇਓ, ਵੀ ਕੋਈ ਕੱਲ੍ਹ ਨੂੰ ਕਵੇ ਨਾ ਆਪਾਂ ਨੂੰ ਵੀ ਤੁਸੀਂ ਸਾਡੇ ਆਹ ਕੀਤਾ ਵੀ ਭਾਈ ਸਾਡੀ ਪੱਟ ਨੂੰ ਤਵੀਆਂ ਲਾ ਤੀਆਂ, ਵੀ ਕਿਸੇ ਦੀ ਗੱਲ ਨਾ ਆਪਾਂ ਨੂੰ ਸੁਣਨੀ ਪਵੇ ਬਸ। ਆਹ ਦੇਖੋ ਕਿਆਰੇ ਨਾ ਪੌੜੀ ਵਾਈ ਦਾ, ਆਪਾਂ ਬਾਹਲੇ ਪੰਗੇ ਨਹੀਂ ਲੈਣੇ, ਇਦਾਂ ਹੀ ਰੱਖਣੇ ਆ ਹਜੇ। ਉਹ ਉੱਪਰ ਬਟਾ ਉੱਡਾ ਕਾ, ਉਹਨੂੰ ਉੱਡਾ ਕੀ ਰੱਖ ਲੈਣਾ, ਇਹਨੂੰ ਐਡਾ ਕੀ ਰੱਖ ਲਾਂਗੇ, ਥੱਲੇ ਵਾਲੇ ਨੂੰ ਵੀ। ਫਰਕ ਜ਼ਿਆਦੇ ਆ ਖੱਤੇ ਦਾ, ਜੇ ਥੋੜਾ ਫਰਕ ਹੁੰਦਾ ਫਿਰ ਆਪਾਂ ਇੱਕੋ ਹੀ ਕਰ ਦੇਣਾ ਸੀਗਾ। ਹਾਂ, ਫਰਕ ਕਾਫੀ ਆ ਖੱਤੇ ਦਾ ਨਾ, ਪੌੜੀ ਵਾਈਜ਼ ਜੇ ਖੱਤਾ। ਇੱਕ ਨਾ ਯਾਰ ਇੱਕ ਚੀਜ਼ ਦਾ ਤਾਂ ਫਾਇਦਾ ਬਹੁਤ ਆ ਕਿ ਜਿਹੜੀ ਨਾ ਵੀਡੀਓ ਬਣਾਉਣ ਦਾ ਇੱਕ ਫਾਇਦਾ ਇਹ ਆ ਕਿ ਜਿਵੇਂ ਨਾ ਬਈ ਅੱਗੇ ਆਪਾਂ ਜੇ ਕਿਸੇ ਲਾਂਭ ਪਿੰਡ 'ਚ ਜ਼ਮੀਨ ਲੈਣੀ, ਦੋ ਤਿੰਨ ਸਾਲ ਲੱਗ ਜਾਂਦੇ ਸੀ ਬੰਦੇ ਨੂੰ ਉੱਥੇ ਦੇ ਬੰਦਿਆਂ ਨਾਲ ਘੁਲਣ ਮਿਲਣ ਦੀ, ਫੇਰ ਵੀ ਥੋੜ੍ਹੇ ਜਿਹੇ ਦੋ ਕੁ ਗੁਆਂਢੀ ਬੁਲਾਉਂਦੇ ਹੁੰਦੇ ਸੀ ਹਨਾ। ਤੇ ਪਰ ਜਿਵੇਂ ਹੁਣ ਵੀਡੀਓ ਬਣਾਉਣ ਦੇ ਨਾਲ ਇੱਥੇ ਆਪਾਂ ਜ਼ਮੀਨ ਲਈ ਆ, ਇੰਨੇ ਕੁ ਵੀਰ ਜਾਣ ਵੀ ਜਾਣ ਪਹਿਚਾਣ ਵਾਲੇ ਨਿਕਲੇ ਹਨਾ, ਵੀ ਦੇਖਦੇ ਆ ਹਨਾ, ਵੀ ਮਿਲਣ ਆਉਂਦੇ ਆ ਵੀਰੇ, ਤੇ ਬਹੁਤ ਯਾਰ ਦਿਲ ਖੁਸ਼ ਹੁੰਦਾ ਹਨਾ ਕਿ ਸਾਰੇ ਵੀਰ ਇਹੀ ਗੱਲ ਕਹਿੰਦੇ ਆ ਕਿ ਵੀਰੇ ਜੇ ਚੀਜ਼ ਕਿਸੇ ਵੀ ਚੀਜ਼ ਦੀ ਲੋੜ ਹੋਈ ਦੱਸ ਦਿਓ ਹਨਾ, ਵੀ ਤੁਹਾਡੇ ਗੁਆਂਢੀ ਆ ਹਨਾ।
ਉਦਣ ਖੱਤੇ ਵਾਹੁਣ ਆਏ, ਉਦਣ ਵੀ ਚਾਰ ਪੰਜ ਵੀਰ ਮਿਲੇ ਹਨਾ, ਤੇ ਫੋਨ ਵੀ ਆਉਂਦੇ ਆ ਵੀਰਾਂ ਦੇ ਵੀ ਵੀਰੇ ਅਸੀਂ ਵੀ ਇੱਥੋਂ ਦੇ ਆ, ਤੇ ਯਾਨੀ ਕਿ ਚੰਗਾ ਲੱਗਦਾ ਕਿ ਠੀਕ ਹੈ ਯਾਰ ਵੀ ਹਾਂ ਵੀ ਸਾਨੂੰ ਮੈਨੂੰ ਪਹਿਲਾਂ ਤੋਂ ਵੀ ਆਪਾਂ ਨੂੰ ਜਾਣਦੇ ਆ ਹਨਾ, ਆਪਣੇ ਆਪਣੇ ਜੇ ਲੱਗਦੇ ਆ ਹਰੇਕ ਵੀਰ ਕਿ ਹਾਂ ਯਾਰ ਵੀ ਅਸੀਂ ਤਾਂ ਪਹਿਲਾਂ ਤੋਂ ਹੀ ਜਾਣਦੇ ਆ ਹਨਾ। ਇਹ ਫਾਇਦਾ ਬੜਾ ਵਾ, ਨਹੀਂ ਅੱਗੇ ਬੁ- ਕੋਈ ਬੁਲਾਉਂਦਾ ਹੀ ਨਹੀਂ ਹੁੰਦਾ ਹਨਾ, ਸੌ ਦੇ ਵਿੱਚੋਂ ਇੱਕ ਜਣਾ ਬੁਲਾਉਣ ਲੱਗਦਾ ਵਾ ਹਨਾ। ਤੇ ਹੁਣ ਵੀਡੀਓ ਬਣਾਉਣ ਦੇ ਕਾਰਨ ਸਾਰੇ ਵੀਰ ਜਾਣਦੇ ਹੀ ਆਪਾਂ ਨੂੰ ਹਨਾ, ਕਿ ਸੁਭਾਅ ਜਾਣਦੇ ਆ, ਹਰੇਕ ਵੀਰ ਆ ਕੇ ਮਿਲ ਲੈਂਦਾ ਹਨਾ। ਬਹੁਤ ਚੰਗਾ ਲੱਗਦਾ ਵੀ ਹਾਂ ਵੀ ਫਾਇਦਾ ਹੈਗਾ ਇਸ ਚੀਜ਼ ਦਾ ਵੀਡੀਓ ਦਾ। ਇੱਕ ਗੱਲ ਤਾਂ ਹੈਗੀ ਆ ਕਿ ਵਾਹਿਗੁਰੂ ਨੇ ਆਪੇ ਹੀ ਵਧੀਆ ਟਾਈਮ ਤੇ ਵੀਡੀਓ ਬਣਾਉਣ ਲਾਤਾ ਹਨਾ, ਕਿ ਚਲੋ ਵੀ ਇੰਨੇ ਭਰਾ ਮਿਲਦੇ ਆ ਹਨਾ, ਦਿਲ ਖੁਸ਼ ਹੁੰਦਾ ਹਨਾ ਭਰਾਵਾਂ ਨੂੰ ਮਿਲ ਕੇ। ਤੇ ਹਾਲੇ ਜੱਸੜ ਭਰਾ ਦਾ ਫੋਨ ਆਇਆ, ਤਰਸੇਮ ਜੱਸੜ ਦਾ।
ਅਤੇ ਇਸ ਤਿਉਹਾਰ ਨੂੰ ਮਾਣ ਨਾਲ ਮਨਾਈਏ ਤੇ ਆਓ ਰਲ ਕੇ ਵੋਟ ਕਰੀਏ ਇੱਕ ਜੂਨ ਦੋ ਹਜ਼ਾਰ ਚੌਵੀ।
ਤਕੜੇ ਬੰਦੇ ਹੋ ਗਏ ਆਪਾਂ। ਕਦੇ ਰਾਹੁਲ ਗਾਂਧੀ ਕਰਦਾ ਫੋਨ, ਕਦੇ ਰਾਜਾ ਵੜਿੰਗ ਕਰਦਾ, ਕਦੇ ਬਿੱਟੂ ਕਰਦਾ, ਕਦੇ ਉਹ ਆਪ ਵਾਲਾ ਕਰਦਾ। ਬਾਹਲੇ ਤਕੜੇ ਤਕੜੇ ਬੰਦੇ। ਮੋਦੀ ਦਾ ਵੀ ਆਇਆ ਸੀਗਾ, ਦੋ ਤਿੰਨ ਵਾਰ ਆ ਗਿਆ ਮੋਦੀ ਦਾ ਤਾਂ ਹੁਣ। ਐਵੇਂ ਆਪਾਂ ਛੋਟੇ ਮੋਟੇ ਲੈਵਲ ਤੇ ਗੱਲ ਨਹੀਂ ਕਰਦੇ, ਵੱਡੇ ਲੈਵਲ ਤੇ ਗੱਲ ਕਰਦੇ ਹਾਂ। ਮੋਦੀ ਕਹਿੰਦਾ ਸੀ ਵੀ ਆ ਕੇ ਮੀਟਿੰਗ ਕਰਾਂਗੇ, ਮੈਂ ਕਿਹਾ ਠੀਕ ਆ ਕੋਈ ਗੱਲ ਨਹੀਂ। ਕਹਿੰਦੇ ਜੀ ਆਪਣੇ ਹੱਕ 'ਚ ਪ੍ਰਚਾਰ ਕਰਦੇ, ਮੈਂ ਕਿਹਾ ਨਹੀਂ ਜੀ, ਤੁਸੀਂ ਸਾਡੇ ਕਿਸਾਨਾਂ ਦਾ ਲਹੂ ਪੀਤਾ ਤੇ ਤੁਹਾਨੂੰ ਤਾਂ ਅਲਵਿਦਾ ਹੀ ਕਹਿਣਾ ਇੱਥੋਂ ਵੀ ਦਫਾ ਹੋਵੋ। ਪੰਜਾਬ 'ਚ ਤਾਂ ਇਹਨਾਂ ਨੂੰ ਵੜਨ ਕੀ ਦੇਣਾ ਹੀ ਨਹੀਂ ਚਾਹੀਦਾ ਕਿਤੇ ਪਾਸੇ। ਤੇ ਚਲੋ ਬਾਕੀ ਦੇਖੋ ਸਾਰੇ ਵੀਰਾਂ ਦੀ ਆਪੋ ਆਪਣੀ ਸੋਚ ਆ, ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਸਪੋਰਟ ਕਰੋ ਪਰ ਵੋਟ ਜ਼ਰੂਰ ਪਾ ਦਿਓ, ਜਿਹਨੂੰ ਮਰਜ਼ੀ ਸਪੋਰਟ ਕਰੋ ਪਰ ਵੋਟ ਪਾਓ ਜ਼ਰੂਰ, ਠੀਕ ਨੀ? ਚੱਲਦਾ ਛਪੰਜਾ ਤੀਹ ਝੋਟਾ, ਇਹ ਤਾਂ ਆਪਣਾ ਆਲਵੇਜ਼ ਫੇਵਰੇਟ ਆ ਟਰੈਕਟਰ। ਫੁੱਲ ਟਾਇਰ ਉੱਪਰ ਚੱਕੇ ਹੋਏ ਆ, ਜਿੰਨੀਆਂ ਕੁ ਲੱਗਦੀਆਂ ਵਾ ਵਧੀਆ ਪੂਰੀਆਂ ਲੱਗੀਆਂ। ਚੱਲਦਾ ਕਰਦਾ ਕਰਦਾ ਮੁੜ ਜਾ ਮੁੜ ਜਾ ਮੁੜ ਜਾ, ਉੱਤੇ ਨਾ ਹੀ ਮੇਰੇ ਉੱਤੇ ਨਾ ਹੀ ਉੱਤੇ ਨਾ ਹੀ, ਆ ਗਿਆ ਆ ਗਿਆ, ਉੱਠਣਾ ਪੈਣਾ।
ਹਾਏ ਗਰਮੀ, ਹਾਏ ਗਰਮੀ, ਹਾਏ ਕਰੀ ਜਾਂਦੇ ਰਹਿੰਦੇ ਆ। ਆਪਾਂ ਨੂੰ ਤਾਂ ਜਿੱਥੇ ਜਗ੍ਹਾ ਮਿਲਦੀ ਆ, ਆਪਾਂ ਤਾਂ ਉਵੇਂ ਵੱਟ ਤੇ ਹੀ ਬਹਿ ਜਾਈਦਾ, ਸਿੱਧੀ ਜੀ ਗੱਲ ਦੱਸੀ। ਹੁਣ ਅੱਜ ਵੀ ਪਨੀਰੀ ਬੀਜਦੇ ਸੀ, ਆਪਾਂ ਤਾਂ ਖੱਤੇ ਜੀ ਆਰਾਮ ਨਾਲ ਚੌਂਕੜੀ ਮਾਰ ਕੇ ਬੈਠੇ ਸੀ ਉਹਨਾਂ ਦੇ ਕੋਲ, ਕਿਉਂਕਿ ਸੈੱਟ ਕਰਨੀਆਂ ਸੀ ਮਸ਼ੀਨਾਂ। ਜੇ ਗਰਮੀ ਮੰਨਾਂਗੇ ਫੇਰ ਹੀ ਗਰਮੀ ਲੱਗਦੀ ਆ, ਜੇ ਗਰਮੀ ਨਹੀਂ ਮੰਨਦੇ ਫੇਰ ਨਹੀਂ ਲੱਗਦੀ। ਦੇਖੋ ਗਰਦਾ ਉੜਦਾ ਆਉਂਦਾ ਦੀਂਦਾ ਟਰੈਕਟਰ। ਇੱਕ ਨਾ ਬਹੁਤੇ ਵੀਰ ਕਹਿੰਦੇ ਹੁੰਦੇ ਆ ਵੀ ਜਿਹੜੇ ਵੀਰ ਅਚਾਰ ਪਾਉਂਦੇ ਆ, ਉਹਨਾਂ ਦੇ ਮੈਨੂੰ ਮੈਸੇਜ ਵੀ ਆਏ ਆ, ਕਾਲ ਵੀ ਆਈ ਹੋਈ ਆ ਨਾ, ਕਿ ਮੈਂ ਚਲੋ ਆਪਾਂ ਨੂੰ ਬਾਹਲੀ ਨੌਲੇਜ ਤਾਂ ਹੈ ਨਹੀਂ ਅਚਾਰ ਬਾਰੇ ਕਿ, ਪਰ ਫੇਰ ਵੀ ਜਿੰਨੀ ਕੁ ਨੌਲੇਜ ਆ ਉਨੀ ਕੁ ਆਪਾਂ ਦੱਸ ਦਿੰਦੇ ਆ। ਅਸਲੀ ਅਚਾਰ ਨਾ ਵੀਰੇ ਪਚਾਸੀ ਕੁ ਦਿਨ ਤੇ ਮੱਕੀ ਦਾ ਪੈਣਾ ਚਾਹੀਦਾ, ਜਿਹੜਾ ਅਚਾਰ ਆ ਅੱਸੀ ਤੋਂ ਪਚਾਸੀ ਨੱਬੇ ਤੱਕ ਹੋ ਜਾਵੇ। ਪਰ ਹਾਂ ਇੱਕ ਗੱਲ ਇਹ ਆ ਕਿ ਮੱਕੀ ਦਾ ਜਦੋਂ ਅਚਾਰ ਪਾਉਂਦੇ ਹੋ ਨਾ, ਦੁੱਧ ਦਾ ਦਾਣਾ ਹੋਵੇ ਫੇਰ ਉਹ ਵਧੀਆ ਹੁੰਦਾ, ਫੇਰ ਉਹ ਕ੍ਰਸ਼ ਹੁੰਦਾ ਵਧੀਆ। ਤੇ ਨੰਬਰ ਦੋ ਤੇ ਵੀਰੇ ਮੱਕੀ ਪੂਰੀ ਹਰੀ ਹੋਵੇ, ਪਾਣੀ ਲੱਗਿਆ ਹੋਵੇ, ਇਉਂ ਨਾ ਹੋਵੇ ਵੀ ਮੱਕੀ ਦਾ ਸੋਕਾ ਮੰਨ ਕੇ ਕਮਲਾਈ ਖੜੀ ਹੋਵੇ ਤੇ ਉਧਰੋਂ ਤੁਸੀਂ ਅਚਾਰ ਪਾਉਂਦੇ ਹੋ। ਨਹੀਂ, ਜਿਹੜੇ ਉਹਦੇ ਵਿੱਚ ਬੈਕਟੀਰੀਆ ਬਣਨੇ ਆ ਨਾ ਵੀਰੇ, ਜਿੰਨੀ ਉਹ ਗਿੱਲੀ ਹੋਊਗੀ, ਹਰੀ ਹੋਊ ਮੱਕੀ, ਫੇਰ ਹੀ ਬਣਦੇ ਆ, ਉਹ ਤੋਂ ਬਿਨਾਂ ਨਹੀਂ ਬਣਦੇ। ਇਹ ਗੱਲ ਦੀ ਗੌਰ ਕਰਿਓ ਵੀਰ ਬਣੇ, ਠੀਕ ਨੀ? ਵੀ ਹਾਂ ਵਿੱਚ ਵੀਰ ਮੈਂ ਦੇਖਿਆ, ਅੱਜ ਵੀ ਦੇਖੇ, ਇੱਕ ਮੈਂ ਰੀਲ ਕਿਸੇ ਦੀ ਦੇਖੀ ਸੀ, ਉਹ ਵੀਰ ਅਚਾਰ ਲਈ ਵੀਰ ਮੱਕੀ ਵੱਢਣ ਲੱਗੇ ਹੋਏ ਆ ਤੇ ਉਹ ਮੱਕੀ ਜਮਾਂ ਹੀ ਸੁੱਕੀ ਪਈ ਆ ਪਾਣੀ ਦੇ ਘਾਟ ਦੇ ਨਾਲ। ਵੀਰੇ ਉਹਦਾ ਕੀ ਫਾਇਦਾ ਅਚਾਰ ਪਾਉਣ ਦਾ ਸੁੱਕੀ ਮੱਕੀ ਦਾ? ਇਉਂ ਨਾ ਕਰਿਆ ਕਰੋ। ਚਾਹੇ ਵੀਰੇ ਤੁਸੀਂ ਕਿਸੇ ਨੂੰ ਵੇਚਦੇ ਵੀ ਹੋ, ਚਾਹੇ ਜਿੱਦਾਂ ਮਰਜ਼ੀ ਕਰਦੇ ਹੋ, ਜਿਹੜੀ ਤੁਸੀਂ ਮੱਕੀ ਵੇਚੀ ਆ ਉਹਦਾ ਵੀ ਪਾਣੀ ਬਾਹਲਾ ਦਿਨ ਪਹਿਲਾਂ ਨਾ ਬੰਦ ਕਰੋ। ਜਿੱਦਣ ਉਹਨੂੰ ਕਹੇ ਭਾਈ, ਜਿਹੜੇ ਅਗਲੇ ਨੂੰ ਤੁਸੀਂ ਵੇਚਦੇ ਹੋ ਉਹਨੂੰ ਕਹੇ ਵੀ ਭਾਈ ਪਰਸੋਂ ਨੂੰ ਆ ਜੀ ਵੱਢਣ, ਵੀ ਅਸੀਂ ਅੱਜ ਪਾਣੀ ਲਾਉਂਦੇ ਆ, ਵੀ ਦੋ ਦਿਨ ਬਾਅਦ ਵੱਢ ਲਈ ਬਸ, ਕਿਉਂਕਿ ਉਹ 'ਚ ਵੀਰੇ ਤੁਹਾਡਾ ਫਾਇਦਾ ਵਾ, ਨਹੀਂ ਤਾਂ ਤੁਹਾਡਾ ਝਾੜ ਘੱਟ ਜਾਣਾ, ਉਹ 'ਚ ਨੁਕਸਾਨ ਹੋਊਗਾ ਫਿਰ ਜਦੋਂ ਝਾੜ ਘੱਟ ਗਿਆ। ਜਦੋਂ ਮੱਕੀ ਸੁੱਕ ਗਈ ਉਹਦੇ ਝਾੜ ਘੱਟ ਜਾਣਾ ਉਹਨੇ। ਉਹ ਤਾਂ ਬੰਦਾ ਜਿਹਨੇ ਲੈਣੀ ਆ ਮੱਕੀ ਉਹਨੇ ਜਾਣ ਕੇ ਲੇਟ ਕਰਨਾ ਹੁੰਦਾ ਵੀ ਝਾੜ ਘੱਟ ਜੂ, ਠੀਕ ਨੀ? ਪਰ ਉਹਨੂੰ ਉਹਨਾਂ ਉਹਦਾ ਵੀ ਨੁਕਸਾਨ ਆ ਵੀ ਜਿਹਨੇ ਅਚਾਰ ਪਾਉਣਾ ਵਾ ਉਹਦਾ ਨੁਕਸਾਨ ਆ ਬੰਦੇ ਦਾ, ਜਿਹੜੇ ਬੰਦੇ ਨੇ ਅਚਾਰ ਪਾਉਣਾ, ਠੀਕ ਨੀ? ਇਸ ਗੱਲੋਂ ਵੀ ਉਹ ਚੀਜ਼ ਦੀ ਗੌਰ ਕਰਿਆ ਕਰੋ ਵੀ ਆਪਣਾ ਵੀ ਸਹੀ ਤਰੀਕੇ ਸਹੀ ਟਾਈਮ ਤੇ ਅਚਾਰ ਪਵੇ ਤੇ ਸਹੀ ਤਰੀਕੇ ਨਾਲ ਪਵੇ, ਠੀਕ ਨੀ? ਕਿ ਮੱਕੀ ਨੂੰ ਪਾਣੀ ਲੱਗਣੇ ਜ਼ਰੂਰੀ ਆ ਵੀਰੇ, ਸੁੱਕੀ ਮੱਕੀ ਦਾ ਅਚਾਰ ਨਾ ਪਾਇਆ ਕਰੋ ਵੀ ਪਾਣੀ ਦਾ ਸੋਕਾ ਲੱਗਿਆ ਖੜਾ ਤੇ ਉਧਰੋਂ ਆਪਾਂ ਅਚਾਰ ਪਾਉਂਦੇ ਆ, ਉਹ ਚੀਜ਼ਾਂ ਦਾ ਗੌਰ ਕਰੋ ਵੀਰ ਬਣੇ, ਠੀਕ ਨੀ? ਬਾਕੀ ਚਲੋ ਬਾਹਲੀ ਮੈਨੂੰ ਇਹਦੇ ਬਾਰੇ ਨੌਲੇਜ ਤਾਂ ਹੈ ਨਹੀਂ ਸੀ, ਜਿੰਨੀ ਕੁ ਨੌਲੇਜ ਆ ਮੈਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕੀਤੀ ਆ, ਕਿ ਇਹ ਇਸ ਗੱਲ ਤੇ ਵੀਰ ਬਣੇ ਗੌਰ ਕਰਿਓ।
ਠੀਕ ਨੀ? ਤੇ ਇੱਕ ਯਾਰ ਵੀਰੇ ਕਣਕ ਵਾਲੀਆਂ ਮੱਕੀਆਂ ਦਾ ਅਚਾਰ ਤਾਂ ਮੈਨੂੰ ਤਾਂ ਚਲੋ ਨਹੀਂ ਬੈਨੀਫਿਟ ਲੱਗਦਾ। ਤੁਸੀਂ ਕਣਕ ਵਾਲੀ ਮੱਕੀ ਦੇ ਅਚਾਰ ਨਾਲੋਂ ਆਲੂ ਵਾਲੀ ਮੱਕੀ ਦਾ ਅਚਾਰ ਖਰੀਦ ਕੇ ਪਾ ਲਿਆ ਕਰੋ, ਉਹ ਬੈਨੀਫਿਟ ਜ਼ਿਆਦਾ ਦਿੰਦੀ ਆ। ਕਿਉਂਕਿ ਇੱਕ ਤਾਂ ਤੁਸੀਂ ਹੁਣ ਦੱਸੋ, ਇੱਕ ਤਾਂ ਉਹਦੇ ਤੇ ਸਪਰੇਹਾਂ ਘੱਟ ਹੁੰਦੀਆਂ ਨੇ ਹਨਾ, ਅਚਾਰ ਵਧੀਆ ਕੁਆਲਿਟੀ ਦਾ ਬਣਦਾ। ਇੱਕ ਉਹ ਮੱਕੀ ਦੀ ਛੱਲੀ ਨੂੰ ਦਾਣਾ ਪੂਰਾ ਪ੍ਰੋਪਰ ਆਇਆ ਹੁੰਦਾ, ਉਹਦਾ ਅਚਾਰ ਵਧੀਆ ਬਣਦਾ। ਜਿਹੜੀ ਹੁਣ ਤੁਸੀਂ ਵੱਢਣੀ ਆ ਕਣਕ ਵਾਲੀ, ਕਦੋਂ ਜਾ ਕੇ ਵੱਢਣੀ ਆ? ਪਹਿਲਾਂ ਤਾਂ ਐਤਕੀ ਤਾਂ ਇੰਨਾ ਟੈਂਪਰੇਚਰ ਆ, ਛੱਲੀ ਨੂੰ ਦਾਣਾ ਹੀ ਨਹੀਂ ਆਉਣਾ, ਦੇਖ ਲਓ ਬਹੁਤ ਘੱਟ ਦਾਣਾ ਆਇਆ ਹੋਊਗਾ, ਠੀਕ ਨੀ? ਬਸ ਇਸ ਕਰਕੇ ਇਹ ਗੱਲਾਂ ਦਾ ਗੌਰ ਕਰਿਓ ਵੀਰ ਬਣੇ, ਅੱਗੇ ਤੋਂ ਗੌਰ ਕਰਿਆ ਕਰੋ। ਲੋੜ ਨਹੀਂ ਹੈਗੀ ਕਣਕ ਵਾਲੇ ਵੱਢਾਂ 'ਚ ਮੱਕੀਆਂ ਬੀਜਣ ਦੀ ਵੀਰੇ। ਮਿਹਨਤ ਤੁਸੀਂ ਠੀਕ ਆ, ਮੈਂ ਇਹ ਨਹੀਂ ਕਹਿੰਦਾ ਕਿ ਮਾੜੀ ਹੁੰਦੀ ਆ ਜਾਂ ਹੁੰਦੀ, ਤੁਸੀਂ ਆਪਦੀ ਮਿਹਨਤ ਦੇਖਿਓ ਕਿ ਅਸੀਂ ਮਿਹਨਤ ਕਿੰਨੀ ਕਰਨ ਲੱਗੇ ਆ। ਜੀ ਤੋੜ ਮਿਹਨਤ ਕਰਦਾ ਉਹ ਬੰਬੀਰ ਜਿਹੜਾ ਵੀ, ਜਿੰਨਾ ਵੀ ਵੀਰਾਂ ਨੇ ਮੱਕੀ ਬੀਜੀ ਹੋਈ ਆ, ਆਪਦੀ ਜੀ ਤੋੜ ਮਿਹਨਤ ਲਾ ਰਹੇ ਆ ਉਹ ਮੱਕੀਆਂ ਦੇ ਉੱਤੇ, ਠੀਕ ਨੀ? ਬਸ ਉਹ ਚੀਜ਼ ਦਾ ਧਿਆਨ ਰੱਖਿਓ ਵੀ ਇਹਨੂੰ ਨਾ ਹੀ ਬੀਜਿਆ ਕਰੋ, ਇੱਕ ਮੱਕੀ ਤੇ ਇੱਕ ਮੂੰਗੀ। ਜਿਹੜੇ ਏਰੀਆ 'ਚ ਕਾਮਯਾਬ ਆ ਮੂੰਗੀ ਚਲੋ ਉੱਥੇ ਬੀਜ ਲਓ, ਪਰ ਜਿਨ੍ਹਾਂ 'ਚ ਨਹੀਂ ਹੈਗੀ ਯਾਰ, ਉਹ ਰੇਤੇ ਰੂਤੇ ਵਾਲੇ ਬਾਹਣਾ 'ਚ ਕਣਕ ਵਾਲੇ ਵੱਢ 'ਚ ਮੂੰਗੀ ਨਾ ਬੀਜਿਆ ਕਰੋ। ਆ ਮੈਂ ਇੱਧਰ ਨੂੰ ਨਾ ਬਹੁਤ ਜਗ੍ਹਾ ਦੇਖੀ ਆ ਮੂੰਗੀ, ਮੂੰਗੀ ਤੋਂ ਵੱਡਾ ਤਾਂ ਘਾਹ ਖੜਾ ਵਾ। ਉਵੇਂ ਹੀ ਜ਼ੀਰੋ ਡਰਿਲ ਨਾਲ ਮੱਕੀ ਮੂੰਗੀ ਬੀਜੀ ਹੋਈ ਆ ਤੇ ਉਹ ਬੁਰੇ ਹਾਲ ਆ ਉੱਥੇ ਖੜੇ। ਦੱਸੋ ਕੀ ਫਾਇਦਾ ਐਵੇਂ ਬੀਜ ਕੇ? ਦੱਸੋ ਬੀਜ ਵੀ ਕਿੰਨਾ ਮਹਿੰਗਾ ਪਾਇਆ, ਫਿਰ ਉਹਤੇ ਸਪਰੇਹਾਂ ਵੀ ਕਰਾਂਗੇ ਸੁੰਡੀ ਦੀਆਂ, ਇਹੋ ਜਿਹੀਆਂ, ਕੀ ਫਾਇਦਾ? ਆਹ ਕੰਮ ਔਖਾ ਹੋ ਜਾਂਦਾ ਹੁਣ ਦੇਖੋ ਵੀ ਜਦੋਂ ਨਾ ਗਰਦਾ ਖੜਨ ਲੱਗ ਜਾਂਦਾ। ਹੁਣ ਦੇਖੋ ਗਰਦਾ ਖੜਾ ਵਾ, ਮੂਹਰੇ ਕੁਛ ਨਹੀਂ ਦੀਂਦਾ ਹੁਣ, ਪਿੱਤਰ ਟਰੈਕਟਰ ਖੜਾ ਕੇ ਖੜਾ। ਜਾਂ ਤਾਂ ਹਵਾ ਚੱਲੀ ਜਾਵੇ ਫੇਰ ਕੋਈ ਦਿੱਕਤ ਨਹੀਂ ਆਉਂਦੀ। ਚੱਲਦੇ ਤਾਂ ਟਰੈਕਟਰ ਅੱਡੋ ਅੱਡ ਹੀ ਚੱਲਦੇ ਹੁੰਦੇ ਆ ਟਰੈਕਟਰ ਸਾਰੇ ਅੱਡ। ਜੰਬੀ ਬਾਈ ਉਹ ਉੱਧਰ ਲੱਗਿਆ ਪਰਲੇ ਪਾਸੇ, ਪਿੱਤਰ ਇੱਧਰ ਲੱਗਿਆ, ਛਪੰਜਾ ਤੀਹ ਪਰਾਂ ਲੱਗਿਆ। ਪਰ ਜਦੋਂ ਆ ਗਰਦਾ ਖੜ ਜਾਂਦਾ ਨਾ, ਉਦੋਂ ਬੜਾ ਜੱਬ ਪੈਂਦਾ, ਕਿਉਂਕਿ ਕੁਛ ਦੀਂਦਾ ਹੀ ਨਹੀਂ ਵੀ ਕਿੱਥੇ ਰਹਿਲ ਆ ਕਿੱਥੇ ਨਹੀਂ। ਹੁਣ ਦੇਖੋ ਜਮਾਂ ਹੀ ਖੜਾ ਕਰਦਾ, ਖੂੰਜੇ 'ਚ ਜਾ ਕੇ ਖੜੀ ਜਾਂਦਾ, ਕਿਉਂਕਿ ਖੂੰਜੇ 'ਚ ਹੀ ਟਰੈਕਟਰ ਚੱਲਦਾ, ਉੱਥੇ ਹੀ ਗਰਦਾ ਖੜੀ ਜਾਂਦਾ। ਖੱਤੇ ਤਾਂ ਹੋਈ ਜਾਂਦੇ ਆ ਬਰੀਕ ਵਧੀਆ।
ਇਹ ਟਰੈਕਟਰ ਦੇ ਬਰੋਬਰ ਤੋਰਾ ਕਿਸੇ ਟਰੈਕਟਰਾਂ ਦਾ ਨਹੀਂ ਹੈਗਾ। ਇਹ ਨੱਬੇ ਦਸ ਦਾ ਬਹੁਤ ਤੁਰਦਾ ਵਾ। ਸੱਚੀ ਕਹਿੰਦਾ, ਇੱਥੇ ਲੱਗਦਾ ਵੀ ਏਸੀ ਕੈਬਨ ਟਰੈਕਟਰ ਹੋਵੇ, ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਬੰਦਾ ਵਿੱਚ ਬੈਠਾ ਹੋਵੇ, ਐ ਨਜ਼ਾਰੇ ਦਾ, ਜਿੰਨੇ ਮਰਜ਼ੀ ਕਰਦੇ ਵਾਲੇ ਖੱਤੇ ਬਾਈ ਚੱਲੋ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਠੀਕ ਨਹੀਂ? ਲੈਣਾ ਹੀ ਪੈਣਾ ਏਸੀ ਵਾਲਾ ਵੀ। ਬਾਹਲੇ ਵੀਰ ਤਾਂ ਇਹੀ ਸੋਚਣ ਲੱਗ ਜਾਂਦੇ ਆ ਕਈ। ਇੱਕ ਵੀਰ ਦਾ ਮੈਂ ਕਮੈਂਟ ਆਇਆ ਸੀ, ਮੈਂ ਪੜ੍ਹਿਆ, ਮੈਨੂੰ ਹਾਸਾ ਵੀ ਆਵੇ। ਕਹਿੰਦਾ ਵੀਰ ਇੰਨੇ ਰੁਪਈਏ ਬਚਦੇ ਆ ਵੀ ਤੁਸੀਂ ਮਹੀਨੇ ਦੋ ਮਹੀਨੇ ਬਾਅਦ ਟਰੈਕਟਰ ਨਵਾਂ ਲੈ ਆਉਂਦੇ ਹੋ, ਹਨਾ। ਉਹ ਵੀਰ ਨੇ ਇਹ ਨਹੀਂ ਦੇਖਿਆ ਵੀ ਯਾਰ ਪਹਿਲਾਂ ਪੰਜਾਹ ਪਝੱਤਰ ਵੇਚਤਾ, ਫਿਰ ਪੰਜ ਸੌ ਪਝੱਤਰ ਵੇਚਤਾ, ਹਨਾ, ਦੋ ਵੇਚੇ ਆ ਤੇ ਤਾਂ ਇੱਕ ਟਰੈਕਟਰ ਆਇਆ, ਠੀਕ ਆ। ਤੇ ਪਰ ਉਹਨੇ ਇਹ ਦੇਖ ਲਿਆ ਵੀ ਨਵਾਂ ਲੈ ਆਂਦਾ, ਹਨਾ, ਤੇ ਵੀ ਨਵਾਂ ਫੇਰ ਲੈ ਆਏ। ਤੇ ਵੀ ਮੈਨੂੰ ਕਹਿੰਦਾ ਵੀਰ ਬਾਹਲੇ ਪੈਸੇ ਬਚਦੇ ਆ। ਮੈਂ ਕਿਹਾ ਵੀਰੇ ਜਿਹੜੇ ਨਾ ਖੇਤੀ ਕਰਦੇ ਆ ਉਹਨਾਂ ਨੂੰ ਪੁੱਛੋ ਵੀ ਪੈਸੇ ਬਚਦੇ ਆ ਕਿ ਨਹੀਂ ਬਚਦੇ। ਅਸਲੀਅਤ ਤਾਂ ਜਿਹੜਾ ਖੇਤੀ ਕਰਦਾ ਉਹਨੂੰ ਹੀ ਪਤਾ ਹੁੰਦੀ ਆ, ਠੀਕ ਨੀ। ਜਿਹੜੇ ਦੂਰ ਬਹਿ ਕੇ ਦੇਖਦੇ ਆ ਜਾਂ ਦੂਰ ਰਹਿ ਕੇ ਦੇਖਦੇ ਆ, ਉਹਨਾਂ ਨੂੰ ਤਾਂ ਐਂ ਲੱਗਦਾ ਕਿ ਨਹੀਂ ਨਹੀਂ ਪੈਸੇ ਬਹੁਤ ਬਚਦੇ ਹੋਣਗੇ ਇਹਨਾਂ ਨੂੰ। ਤੇ ਉਹ ਤਾਂ ਪਤਾ ਉਹਨਾਂ ਨੂੰ ਹੀ ਆ ਜਿਹੜੇ ਖੇਤੀ ਕਰਦੇ ਆ ਵੀ ਕਿੰਨੇ ਕੁ ਬਚਦੇ ਆ, ਕਿੰਨੇ ਕੁ ਨਹੀਂ ਬਚਦੇ। ਹਾਂ ਬਸ ਇੰਨਾ ਕੁ ਆ ਵੀ ਕੰਮ ਲੱਗੇ ਆ, ਆਪਦਾ ਕੰਮ ਕਰੀ ਜਾਂਦੇ ਆ, ਸ਼ੌਂਕ ਆ, ਸ਼ੌਂਕ ਨਾਲ ਕੰਮ ਕਰੀ ਜਾਂਦੇ ਆ। ਤੇ ਇੱਕ ਆ ਜਦ ਦਾ ਵੀਡੀਓ ਬਣਾਉਣ ਲੱਗ ਗਿਆ, ਜਦ ਦਾ ਭਰਾਵਾਂ ਦਾ ਪਿਆਰ ਮਿਲਣ ਲੱਗ ਗਿਆ, ਵਧੀਆ ਬੋਲਬਾਣੀ, ਸਾਰੀ ਦਿਹਾੜੀ 'ਚ ਫੋਨ ਸੁਣਦਾ ਹੀ ਥੱਕ ਜਾਂਦਾ ਮੈਂ, ਇੰਨੇ ਕੁ ਵੀਰਾਂ ਦੇ ਆਉਂਦੇ ਆ। ਬਸ ਯਾਰ WhatsApp 'ਤੇ ਮੈਸੇਜ ਨਾ ਕਰਿਆ ਕਰੋ, ਸਿੱਧਾ ਕਾਲ ਲਾ ਲਓ। ਜਿਹਦੇ ਕੋਈ ਜਿਹਨੂੰ ਵੀ ਨੰਬਰ ਮਿਲਦਾ ਵਾ ਉਹ ਵੀਰ ਕਾਲ ਲਾ ਕੇ ਗੱਲ ਕਰ ਲਿਆ ਕਰੋ, ਬਸ WhatsApp 'ਤੇ ਮੈਸੇਜ ਨਾ ਕਰਿਆ ਕਰੋ। WhatsApp 'ਤੇ ਮੈਨੂੰ ਮੈਂ ਰਿਪਲਾਈਆਂ ਕਰਨੇ ਬੜੇ ਜੱਬ ਲੱਗਦੇ ਆ ਬਸ। Instagram 'ਤੇ ਮੈਂ ਤਾਂ ਸਭ ਦਾ ਰਿਪਲਾਈ ਕਰਦਾ, ਕਿਸੇ ਦਾ ਕਦੇ ਅੱਜ ਤੱਕ ਕੋਈ ਐਂ ਹੋਣਾ ਨਹੀਂ ਵੀ ਜੇ ਕਿਸੇ ਵੀਰ ਦਾ ਰਿਪਲਾਈ ਮੈਂ ਅੱਜ ਤੱਕ ਨਾ ਕਰਿਆ ਹੋਵੇ, ਕਦੇ ਵੀ ਨਹੀਂ ਹੋਣਾ। ਤੇ ਪਰ WhatsApp 'ਤੇ ਨਾ ਮੈਸੇਜ, ਮੈਨੂੰ ਮੈਸੇਜ ਜਾਣੀ Instagram ਵਾਲਾ ਤਾਂ ਚਲੋ ਉਹ ਤਾਂ ਬੰਦੇ ਨੂੰ ਕਰਨਾ ਹੀ ਆ ਨਾ ਵੀ ਉਹ ਹੈਗਾ, ਪਰ WhatsApp 'ਤੇ ਮੈਸੇਜ ਨਾ ਕਰਿਆ। ਜਿਹਨੂੰ ਵੀ ਨੰਬਰ ਮਿਲ ਗਿਆ ਆਪਦਾ ਕਾਲ ਕਰ ਲਿਆ ਕਰੋ ਵੀਰ ਬਣੇ, ਠੀਕ ਨੀ। ਬਸ ਇੰਨੀ ਕੁ ਰਿਕੁਐਸਟ ਹੀ ਆ ਤੁਹਾਨੂੰ ਵੀਰ ਬਣੇ। ਟਰੈਕਟਰਾਂ ਨੇ ਇੰਨਾ ਬੁਰਾ ਹਾਲ ਕਰਿਆ ਪਿਆ, ਦੇਖ ਲਓ ਐਂ ਲੱਗਦੀ ਆ ਜਿਵੇਂ ਧੁੰਦ ਹੀ ਧੁੰਦ ਪਈ ਹੋਵੇ, ਧੁੰਦ ਹੀ ਧੁੰਦ। ਹਵਾ ਖੜ ਗਈ ਨਾ, ਹਵਾ ਇੱਕ ਵੀ ਪੱਤਾ ਨਹੀਂ ਹਿਲਦਾ, ਦੇਖ ਲਓ ਆਹ ਟਾਈਮ ਪੂਰੀ ਗਰਮੀ ਪਈ ਆਲੇ ਦੁਆਲੇ ਦੇ ਧੁੰਦ ਹੀ ਧੁੰਦ ਬਣਾਤੀ ਦੇਖ ਲਓ ਟਰੈਕਟਰਾਂ ਨੇ।
ਲੱਗਦਾ ਨਾ ਜਿਵੇਂ ਮੌਸਮ ਸਿਆਲ ਵਾਲਾ ਹੁੰਦਾ, ਇਉਂ ਫੀਲ ਹੁੰਦਾ ਜਿਵੇਂ ਜਨਵਰੀ ਦਾ ਮਹੀਨਾ ਹੁੰਦਾ। ਧੁੰਦ ਪਈ ਹੋਈ ਆ, ਕਣਕਾਂ ਨੂੰ ਪਾਣੀ ਲੱਗ ਰਹੇ ਆ, ਐਨ ਪੂਰੀ ਕੜਾਕੇ ਦੀ ਠੰਡ ਪੈਂਦੀ ਆ, ਸੰਤਾਲੀ ਡਿਗਰੀ ਟੈਂਪਰੇਚਰ ਆ ਐਨ ਪੂਰੀ। ਐਤਕੀ ਗਰਮੀ ਨੇ ਨਾ ਡਿਗਰੀਆਂ ਵਾਲੀਆਂ ਲੈ ਲਈਆਂ, ਪੜ੍ਹਾਈ ਵਾਲੀ ਕਰਦੀ ਆ, ਕਦੀ ਪੰਤਾਲੀ, ਬਿਆਲੀ ਐਂ ਡਿਗਰੀਆਂ ਹੀ ਲਈ ਜਾਂਦੀਆਂ।